ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦਾ ਧੰਨਵਾਦ ਹੋਵੇ। ਪਰਮੇਸ਼ਵਰ ਸਾਡਾ ਦਿਆਲੂ ਆ, ਅਨੁਗ੍ਰਹਿਕਾਰੀ ਆ ਔਰ ਕਿਰਪਾ ਕਰਨ ਵਾਲਾ ਪਰਮੇਸ਼ਵਰ ਹੈ। ਕੀ ਕਰਨ ਵਾਲਾ? ਦਇਆ ਕਰਨ ਵਾਲਾ, ਕਿਰਪਾ ਕਰਨ ਵਾਲਾ ਪਰਮੇਸ਼ਵਰ ਆ। ਔਰ ਉਹਦੀ ਦਇਆ ਦੇ ਨਾਲ ਹੀ ਆਪਾਂ ਸਾਰਿਆਂ ਕੰਮਾਂ ਨੂੰ ਅੱਜ ਕਰ ਰਹੇ ਹਾਂ ਔਰ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਹਾਲੇਲੂਇਆ। ਆਓ ਅੱਜ ਆਪਾਂ ਪ੍ਰਭੂ ਦੇ ਬਚਨ ਵੱਲ ਚੱਲੀਏ, ਗੌਰ ਕਰੀਏ, ਧਿਆਨ ਕਰੀਏ। ਯੋਹੰਨਾ ਦੀ ਅੰਜੀਲ ਉਹਦਾ ਅੱਠ ਅਧਿਆਏ ਆਪਾਂ ਕੱਢਾਂਗੇ। ਯੋਹੰਨਾ ਸੁਸਮਾਚਾਰ ਉਹਦਾ ਅੱਠਵਾਂ ਅਧਿਆਏ ਔਰ ਉਹਦੀ ਇੱਕ ਆਇਤ ਤੋਂ ਲੈ ਕੇ ਪੜ੍ਹਨਾ ਸ਼ੁਰੂ ਕਰਾਂਗੇ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਤੇ ਆਦਰ ਦੇਵਾਂਗੇ। ਯੋਹੰਨਾ ਸੁਸਮਾਚਾਰ ਅੱਠ ਅਧਿਆਏ ਔਰ ਉਹਦਾ ਗਿਆਰਾਂ ਵਚਨ ਤੱਕ ਪੜ੍ਹੀਏ, ਕੋਈ ਜ਼ੋਰ ਦੇ ਨਾਲ ਪੜ੍ਹੀਏ ਪੰਜਾਬੀ ਦੇ ਵਿੱਚ, ਹਿੰਦੀ ਵਿੱਚ। ਯੈਸ,
ਫਿਰ ਹਰੇਕ ਆਪੋ ਆਪਣੇ ਘਰ ਗਿਆ, ਪਰ ਯਿਸੂ ਜੈਤੂਨ ਦੇ ਪਹਾੜ ਨੂੰ ਸਿਧਾਰਿਆ ਅਤੇ ਸਵੇਰ ਨੂੰ ਉਹ ਹੈਕਲ ਵਿੱਚ ਫਿਰ ਆਇਆ ਅਤੇ ਸਭ ਲੋਕ ਉਹਦੇ ਕੋਲ ਆਏ ਔਰ ਉਹ ਬੈਠ ਕੇ ਉਹਨਾਂ ਨੂੰ ਉਪਦੇਸ਼ ਦੇਣ ਲੱਗਾ।
ਹਾਂ,
ਤਾਂ ਗ੍ਰੰਥੀ ਅਤੇ ਫਰੀਸੀ ਇੱਕ ਤੀਵੀਂ ਨੂੰ ਲਿਆਏ, ਜਿਹੜੀ ਜਨਾਹ ਕਰਦੀ ਫੜੀ ਗਈ ਸੀ, ਅਤੇ ਉਸ ਨੂੰ ਵਿਚਕਾਰ ਖੜੀ ਕਰਕੇ ਉਹਨੂੰ ਕਿਹਾ, ਗੁਰੂ ਜੀ, ਇਹ ਤੀਵੀਂ ਠੀਕ ਜਨਾਹ ਦੇ ਵੇਲੇ ਫੜੀ ਗਈ ਹੈ ਅਤੇ ਮੂਸਾ ਦੀ ਤੌਰੇਤ ਵਿੱਚ ਸਾਨੂੰ ਹੁਕਮ ਦਿੱਤਾ ਹੈ ਜੋ ਇਹੋ ਜਿਹੀਆਂ ਨੂੰ ਪੱਥਰਾਂ ਨਾਲ ਮਾਰ ਸੁੱਟੂ। ਫਿਰ ਤੂੰ ਇਹਦੇ ਹੱਕ ਵਿੱਚ ਕੀ ਆਖਦਾ? ਪਰ ਉਹਨਾਂ ਨੇ ਉਹਦੇ ਪਰਤਾਉਣ ਲਈ ਇਹ ਗੱਲ ਕਹੀ ਸੀ ਬਈ ਉਸ ਉੱਤੇ ਕੂਜ ਲਾਉਣ ਮੌਕਾ ਮਿਲੇ। ਤਾਂ ਯਿਸੂ ਨੇ ਹੇਠਾਂ ਨਿਉ ਕੇ ਉਂਗਲ ਨਾਲ ਧਰਤੀ ਉੱਤੇ ਲਿਖਣ ਲੱਗਾ। ਜਾਂ ਉਹ ਉਸ ਤੋਂ ਪੁੱਛੇ ਗਏ ਤਾਂ ਉਹਨੇ ਸਿੱਧੇ ਹੋ ਕੇ ਉਹਨਾਂ ਨੂੰ ਆਖਿਆ ਕਿ ਜਿਹੜਾ ਤੁਹਾਡੇ ਵਿੱਚੋਂ ਨਿਰਦੋਸ਼ ਹੋਵੇ, ਉਹ ਪਹਿਲਾਂ ਉਸ ਨੂੰ ਪੱਥਰ ਮਾਰੇ। ਫਿਰ ਹੇਠਾਂ ਨਿਉ ਕੇ ਉਂਗਲ ਨਾਲ ਧਰਤੀ ਉੱਤੇ ਲਿਖਣ ਲੱਗਾ। ਇਹ ਸੁਣ ਕੇ ਉਹ ਵੱਡਿਆਂ ਤੋਂ ਲੈ ਕੇ ਛੋਟਿਆਂ ਤੀਕਰ ਇੱਕ ਇੱਕ ਕਰਕੇ ਨਿਕਲ ਗਏ ਅਤੇ ਯਿਸੂ ਹੈਕ ਇਕੱਲਾ ਰਹਿ ਗਿਆ ਅਤੇ ਉਹ ਤੀਵੀਂ ਵਿਚਕਾਰ ਖੜੀ ਰਹੀ। ਤਾਂ ਯਿਸੂ ਨੇ ਸਿੱਧੇ ਹੋ ਕੇ ਉਹਨੂੰ ਆਖਿਆ, ਹੇ ਤ੍ਰੀਮਤ, ਉਹ ਕਿੱਥੇ ਹਨ? ਕੀ ਕਿਸੇ ਨੇ ਤੇਰੇ ਉੱਤੇ ਸਜ਼ਾ ਦਾ ਹੁਕਮ ਨਾ ਦਿੱਤਾ? ਉਹ ਬੋਲੀ, ਪ੍ਰਭੂ ਜੀ, ਕਿਸੇ ਨੇ ਵੀ ਨਹੀਂ। ਤਾਂ ਯਿਸੂ ਨੇ ਉਹਨੂੰ ਕਿਹਾ, ਮੈਂ ਵੀ ਤੈਨੂੰ ਜਾ, ਐਦੋਂ ਅੱਗੇ ਫਿਰ ਪਾਪ ਨਾ ਕਰੀਂ।
ਆਮੀਨ, ਹਾਲੇਲੂਇਆ।
ਉਹ ਬੋਲੀ, ਕਿਸੇ ਨੇ ਵੀ ਨਹੀਂ। ਤਾਂ ਯਿਸੂ ਨੇ ਕਿਹਾ, ਮੈਂ ਵੀ ਨਹੀਂ ਦਿੰਦਾ, ਜਾ ਇਹਤੋਂ ਅੱਗੇ ਪਾਪ ਨਾ ਕਰੀਂ। ਆਪਾਂ ਨੇ ਇਸ ਸਟੋਰੀ ਨੂੰ, ਇਸ ਚੈਪਟਰ ਨੂੰ ਪੜ੍ਹਿਆ, ਬਹੁਤ ਵਾਰੀ ਪੜ੍ਹਿਆ ਔਰ ਅੱਜ ਪ੍ਰਭੂ ਦਾ ਧੰਨਵਾਦ ਕਰਦੇ ਫਿਰ ਇੱਕ ਵਾਰੀ ਪ੍ਰਭੂ ਨੇ ਸਾਨੂੰ ਮੌਕਾ ਦਿੱਤਾ ਹੈ ਕਿ ਅਸੀਂ ਇਸ ਚੈਪਟਰ ਨੂੰ ਪੜ੍ਹ ਸਕੀਏ ਔਰ ਪ੍ਰਭੂ ਦੇ ਨਾਮ ਨੂੰ ਮਹਿਮਾ ਦੇ ਸਕੀਏ। ਔਰ ਇਸ ਜਗ੍ਹਾ ਦੇ ਵਿੱਚ ਇੱਕ ਭੈਣ ਹੈ ਜਿਹੜੀ ਵਿਭਚਾਰ, ਜਨਾਹ, ਗਲਤ ਕੰਮ ਕਰਦੇ ਫੜ ਲਿਆ ਜਿਹਨੂੰ। ਜਿਹੜਾ ਕਾਨੂੰਨ ਆ, ਸ਼ਰ੍ਹਾ ਆ, ਵਿਵਸਥਾ ਜਿਹੜੀ ਹੈ, ਉਹਦੇ ਮੁਤਾਬਕ ਇਹੋ ਜਿਹੀ ਔਰਤ ਨੂੰ ਵੱਟੇ ਜਾਂ ਪੱਥਰ ਮਾਰ-ਮਾਰ ਕੇ ਮਾਰਨ ਦੀ ਸਜ਼ਾ ਦੇਈਦੀ ਹੈ। ਜਦੋਂ ਫੜ ਲਿਆ ਤੇ ਉਹਨਾਂ ਨੇ ਪੱਥਰ ਮਾਰਨ ਲੱਗੇ ਤਾਂ ਵਿੱਚ ਜਿਹੜੇ ਯਿਸੂ ਮਸੀਹ ਨੂੰ ਚੈੱਕ ਕਰਨ ਵਾਲੇ ਸੀਗੇ, ਯਿਸੂ ਮਸੀਹ ਨੂੰ ਪਰਖਣ ਵਾਲੇ ਸੀਗੇ, ਉਹਨਾਂ ਨੇ ਆਪਸ ਵਿੱਚ ਕਿਹਾ, ਕਿਉਂ ਨਾ ਆਪਾਂ ਇਹਨੂੰ ਯਿਸੂ ਮਸੀਹ ਕੋਲ ਲੈ ਜਾਈਏ। ਉਹ ਯਿਸੂ ਮਸੀਹ ਨੂੰ ਪਰਖਣਾ ਚਾਹੁੰਦੇ ਸੀਗੇ ਵੀ ਯਿਸੂ ਮਸੀਹ ਦੇ ਉੱਤੇ ਕੋਈ ਦੋਸ਼ ਲੱਗਣ ਵਾਲੀ ਗੱਲ ਮਿਲ ਜਾਵੇ ਜਾਂ ਬੜਾ ਪ੍ਰਚਾਰ ਕਰਦਾ ਯਿਸੂ ਮਸੀਹ, ਦੇਖੀਏ ਤਾਂ ਭਲਾ ਕੀ ਨਿਆਂ ਕਰਦਾ ਇਹਦਾ। ਉਹ ਯਿਸੂ ਮਸੀਹ ਕੋਲ ਲੈ ਆਏ। ਜਦੋਂ ਯਿਸੂ ਮਸੀਹ ਕੋਲ ਲੈ ਕੇ ਆਏ ਤਾਂ ਯਿਸੂ ਮਸੀਹ ਨੂੰ ਕਹਿੰਦੇ ਵੀ ਸਾਡੀ ਜਿਹੜੀ ਮੂਸਾ ਦੀ ਸ਼ਰ੍ਹਾ ਦੇ ਮੁਤਾਬਕ ਇਹਨੂੰ ਵੱਟੇ ਮਾਰ ਕੇ ਮਾਰ ਦੇਣਾ ਚਾਹੀਦਾ, ਸ਼ਰ੍ਹਾ ਏਦਾਂ ਕਹਿੰਦੀ ਇਹ ਜਨਾਨੀ ਨੇ ਗਲਤ ਕੰਮ ਕਰਦੇ ਫੜੀ ਗਈ। ਤਾਂ ਯਿਸੂ ਮਸੀਹ ਨੂੰ ਕਹੀ ਗਏ ਕਹੀ ਗਏ ਤਾਂ ਯਿਸੂ ਮਸੀਹ ਜ਼ਮੀਨ ਤੇ ਬੈਠ ਕੇ ਕੁਝ ਲਿਖਦੇ ਸੀਗੇ, ਆਪਣੀ ਉਂਗਲ ਦੇ ਨਾਲ ਲਿਖ ਰਹੇ ਸੀਗੇ। ਤਾਂ ਯਿਸੂ ਮਸੀਹ ਨੇ ਸਿੱਧੇ ਹੋ ਕੇ ਕਿਹਾ, ਠੀਕ ਹੈ, ਫਿਰ ਏਦਾਂ ਕਰੋ, ਤੁਹਾਡੇ ਵਿੱਚੋਂ ਜਿਹੜਾ ਨਿਰਦੋਖ ਹੋਵੇ, ਕੀ ਹੋਵੇ? ਨਿਰਦੋਖ ਹੋਵੇ, ਨਿਰਦੋਖ, ਨਿਰਦੋਸ਼, ਜਿਹਦੇ ਵਿੱਚ ਕੋਈ ਦੋਸ਼ ਨਾ ਹੋਵੇ, ਉਹ ਇਹਨੂੰ ਪਹਿਲਾਂ ਵੱਟਾ, ਪਹਿਲਾਂ ਪੱਥਰ, ਪਹਿਲਾਂ ਇੱਟ ਇਹਨੂੰ ਮਾਰੇ। ਤਾਂ ਬਾਣੀ ਦੱਸਦੀ ਆ ਕਿ ਜਦੋਂ ਉਹਨੇ ਇਹ ਗੱਲ ਕਹੀ ਤਾਂ ਫਿਰ ਹੇਠਾਂ ਬੈਠ ਕੇ ਪ੍ਰਭੂ ਲਿਖਣ ਲੱਗ ਪਏ। ਤਾਂ ਉਹ ਸਾਰੇ ਵਾਰੀ-ਵਾਰੀ ਵੱਟੇ ਸੁੱਟ ਕੇ ਛੋਟਿਆਂ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਹੀ ਉੱਥੋਂ ਚਲੇ ਗਏ। ਤਾਂ ਕੌਣ ਰਹਿ ਗਿਆ ਉੱਥੇ? ਹੁਣ ਤਿੰਨ ਜਣੇ ਰਹਿ ਗਏ। ਕੌਣ ਕੌਣ ਹੈ? ਜ਼ੋਰ ਨਾਲ ਬੋਲੋ। ਇੱਕ ਯਿਸੂ ਮਸੀਹ ਰਹਿ ਗਿਆ, ਇੱਕ ਕੌਣ ਹੈ? ਔਰਤ ਰਹਿ ਗਈ। ਤੀਜੇ ਕੌਣ ਸੀਗਾ? ਤੀਸਰਾ ਕੌਣ ਸੀਗਾ? ਹਾਂ, ਪ੍ਰਭੂ ਯਿਸੂ ਮਸੀਹ ਦੇ ਚੇਲੇ। ਇਹ ਤਿੰਨ ਬੰਦੇ ਰਹਿ ਗਏ। ਤਾਂ ਯਿਸੂ ਮਸੀਹ ਨੇ ਸਿੱਧੇ ਹੋ ਕੇ, ਖੜੇ ਹੋ ਕੇ ਉਹਨੂੰ ਕਿਹਾ, ਫਿਰ ਤੈਨੂੰ ਕਿਸੇ ਨੇ ਕੋਈ ਸਜ਼ਾ ਨਹੀਂ ਦਿੱਤੀ? ਉਹ ਕਹਿੰਦੀ ਨਹੀਂ ਜੀ। ਤੇ ਕਹਿੰਦਾ ਮੈਂ ਵੀ ਤੈਨੂੰ ਕੋਈ ਸਜ਼ਾ ਨਹੀਂ ਦਿਆਂਗਾ, ਪਰ ਏਦਾਂ ਕਰ, ਅੱਗੇ ਤੋਂ ਇਹ ਕੰਮ ਤੂੰ ਨਾ ਕਰੀਂ। ਬੋਲੋ ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਜ਼ੋਰ ਨਾਲ ਬੋਲਾਂਗੇ ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਨੇ ਕਿਹਾ ਅੱਗੇ ਤੋਂ ਪਾਪ ਨਾ ਕਰੀਂ, ਅੱਗੇ ਤੋਂ ਪਾਪ ਨਾ ਕਰੀਂ।
ਨਾ ਕਰੀ। ਨਾ ਕਰੀ।
ਅੱਜ ਮੈਂ ਫਟਾਫਟ ਉਸ ਭੈਣ ਦੇ ਬਾਰੇ, ਉਸ ਬੀਬੀ ਦੇ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ ਬੋਲਣੀਆਂ ਚਾਹੁੰਦਾ। ਜਦੋਂ ਉਹ ਫੜ ਹੋ ਗਈ ਤਾਂ ਉਹਦੇ ਮਨ ਦੇ ਵਿੱਚ ਸ਼ਾਇਦ ਇਹ ਵਿਚਾਰ ਚੱਲਦੇ ਹੋਣ। ਕੁਝ ਗੱਲਾਂ ਮੈਂ ਆਪਣੇ ਜੋ ਮੈਨੂੰ ਪ੍ਰਭੂ ਨੇ ਦੱਸੀਆਂ ਮੈਂ ਉਹ ਬੋਲਾਂਗਾ, ਬਾਈਬਲ 'ਚ ਲਿਖੀਆਂ ਹੋਈਆਂ ਸ਼ਾਇਦ ਨਹੀਂ ਆ। ਮੈਂ ਸੋਚਦਾ ਕਿ ਉਹਦੇ ਮਨ ਦੇ ਵਿਚਾਰ ਕਿੱਦਾਂ ਦੇ ਹੋਣੇ ਆ ਨਾ, ਤੇ ਉਹਦੇ ਜਿਹੜੇ ਮਨ ਦੇ ਵਿਚਾਰ ਆ ਉਹ ਮੈਂ ਪੰਜ ਸੱਤ ਗੱਲਾਂ ਤੁਹਾਡੇ ਨਾਲ ਕਰਨੀਆਂ ਅੱਜ। ਹਾਲੇਲੂਇਆ। ਇਸ ਚੈਪਟਰ ਨੂੰ, ਇਸ ਸਟੋਰੀ ਨੂੰ ਆਪਾਂ ਸਾਰੇ ਜਾਣਦੇ ਹਾਂ, ਪੜ੍ਹਿਆ ਆ, ਜੋ ਕੁਛ ਇੱਥੇ ਹੋਇਆ ਸਭ ਕੁਝ ਸਾਨੂੰ ਪਤਾ, ਪਰ ਉਹਦੇ ਬਾਰੇ ਥੋੜ੍ਹੀਆਂ ਜਿਹੀਆਂ ਗੱਲਾਂ। ਜਦੋਂ ਉਹ ਫੜੀ ਗਈ ਤਾਂ ਉਹਦੇ ਮਨ ਵਿੱਚ ਕੀ ਆਇਆ? ਉਹਨੂੰ ਹੁਣ ਪਤਾ ਲੱਗ ਗਿਆ ਸਭ ਤੋਂ ਪਹਿਲੀ ਗੱਲ ਕਿ ਮੇਰੀ ਜਿਹੜੀ ਮੌਤ ਆ ਉਹ ਕੀ ਹੋ ਗਈ? ਬੋਲੋ ਜ਼ੋਰ ਨਾਲ ਬੋਲਾਂਗੇ, ਪੱਕੀ ਹੋ ਗਈ ਹੈ। ਹੁਣ ਇਹਨਾਂ ਨੇ ਮੈਨੂੰ ਕੀ ਕਰਨਾ? ਜਾਨ ਤੋਂ ਮਾਰ ਦੇਣਾ। ਉਹਦੇ ਮਨ ਵਿੱਚ ਇਹ ਗੱਲ ਪੱਕੀ ਹੋ ਗਈ ਆ। ਜਦੋਂ ਇਹ ਗੱਲ ਪੱਕੀ ਹੋ ਗਈ ਆ, ਕਿਉਂਕਿ ਉਹ ਜਿੰਨਿਆਂ ਨੇ ਫੜਿਆ ਸੀਗਾ ਉਹ ਵੀ ਮੂਸਾ ਦੀ ਸ਼ਰ੍ਹਾ ਨੂੰ ਮੰਨਦੇ ਸੀਗੇ, ਤਾਂ ਇਹ ਵੀ ਮੂਸਾ ਦੀ ਸ਼ਰ੍ਹਾ ਨੂੰ ਮੰਨਦੀ ਸੀਗੀ। ਇਹਨੂੰ ਪਤਾ ਆ ਸ਼ਰ੍ਹਾ 'ਚ ਇਹ ਲਿਖਿਆ ਹੋਇਆ ਆ ਵੀ ਵੱਟੇ ਮਾਰ ਕੇ ਮਾਰਨਾ ਆ। ਹੁਣ ਇਹਦੇ ਮਨ ਵਿੱਚ ਕੀ ਚੱਲ ਰਿਹਾ ਕਿ ਮੇਰੀ ਜਾਨ ਹੁਣ ਗਈ, ਮੈਂ ਹੁਣ ਗਈ। ਪਹਿਲੀ ਗੱਲ ਹੈ ਕਿ ਇਹਦੇ ਮਨ ਵਿੱਚ ਇਹ ਗੱਲ ਚੱਲ ਪਈ। ਦੂਸਰੀ ਗੱਲ, ਇਹ ਬਚ ਕਿੱਦਾਂ ਸਕਦੀ ਹੈ? ਇਹਨੂੰ ਥੋੜੀ ਪਤਾ ਕਿ ਯਿਸੂ ਕੋਲ ਲੈ ਕੇ ਚੱਲੇ ਮੈਨੂੰ, ਜਾਂ ਯਿਸੂ ਮੇਰੇ ਲਈ ਮੈਨੂੰ ਬਚਾ ਲਊਗਾ, ਜਾਂ ਉਹ ਕੀ ਕਹੂਗਾ, ਇਹਨੂੰ ਨਹੀਂ ਪਤਾ। ਲੇਕਿਨ ਇਹਦੇ ਮਨ ਵਿੱਚ ਕੀ ਚੱਲ ਰਿਹਾ, ਮੈਂ ਕਿੱਦਾਂ ਬਚ ਜਾਵਾਂ। ਪਹਿਲੀ ਗੱਲ ਸੀਗੀ ਕਿ ਇਹਦਾ ਪੱਕਾ ਹੋ ਗਿਆ, ਤੈਅ ਹੋ ਗਿਆ, ਇਹਨੇ ਮਰਨਾ ਹੀ ਮਰਨਾ ਆ, ਤੇ ਮਰਨਾ ਵੀ ਕਿੱਦਾਂ?
ਵੱਡਿਆਂ
ਤਕਲੀਫ ਦੇ ਨਾਲ, ਤੜਫ ਤੜਫ ਕੇ ਮਰਨਾ, ਔਰ ਥੋੜਾ ਥੋੜਾ ਕਰਕੇ ਮਰਨਾ। ਜਿੱਦਾਂ ਜਿੱਦਾਂ ਦਾ ਖੂਨ ਨਿਕਲਣਾ ਆ ਉਦਾਂ ਉਦਾਂ ਹੈ ਵੱਟੇ ਮਾਰੂਗੇ, ਖੂਨ ਨਿਕਲੂਗਾ, ਇਹਦੇ ਵਿੱਚੋਂ ਪ੍ਰਾਣ ਨਿਕਲ ਜਾਣੇ, ਜਾਨ ਨਿਕਲਦੀ ਰਹਿਣੀ, ਫੇਰ ਇਹਨੇ ਮਰਨਾ। ਉਹਨੂੰ ਪਤਾ ਆ ਉਹ ਦਰਦਨਾਕ ਮੌਤ ਆ, ਇਹਨੇ ਪਹਿਲਾਂ ਵੀ ਉਹ ਮੌਤ ਦੇਖੀ ਹੋਈ ਆ। ਉਹਦੇ ਮਨ ਵਿੱਚ ਚੱਲ ਗਿਆ ਸੀਗਾ, ਚੱਲਦਾ ਸੀਗਾ ਕਿ ਹੁਣ ਮੈਂ ਫੜੀ ਗਈ, ਹੁਣ ਤਾਂ ਬਹੁਤ ਔਖਾ ਹੋ ਗਿਆ। ਤੇ ਦੂਸਰੀ ਗੱਲ ਬੜੀ ਖਤਰਨਾਕ ਮੇਰੇ ਮਨ ਵਿੱਚ ਪ੍ਰਭੂ ਨੇ ਪਾਈ। ਉਹਦਾ ਵੀ ਦਿਲ ਕਰਦਾ ਕਿ ਮੈਂ ਹੋਰ ਜੀਵਾਂ, ਕਿਉਂਕਿ ਹਾਲੇ ਉਹ ਜਵਾਨ ਜਹਾਨ ਹੈ ਲਿਖਤ ਦੇ ਅਨੁਸਾਰ। ਉਹਦੇ ਮਨ ਵੀ ਕੀ ਹੈ, ਮੈਂ ਹੋਰ ਜੀਉਣਾ ਚਾਹੁੰਦੀ ਹਾਂ। ਤੇ ਦੂਸਰੀ ਗੱਲ ਉਹਦੇ ਮਨ ਵਿੱਚ ਇਹ ਆਈ, ਇੱਕੋ ਹੀ ਤਰੀਕਾ ਆਇਆ ਬਚਣ ਦਾ। ਹੁਣ ਜਿਨ੍ਹਾਂ ਨੇ ਮੈਨੂੰ ਫੜਿਆ ਆ ਉਹ ਕਿੰਨੇ ਆ ਉੱਥੇ ਲਿਖਿਆ ਨਹੀਂ, ਲੇਕਿਨ ਇਦਾਂ ਲਿਖਿਆ ਕਿ ਵੱਟੇ ਲੈ ਕੇ ਛੋਟੇ ਵੱਡੇ ਸਾਰੇ ਇਕੱਠੇ ਹੋ ਗਏ, ਹਨਾ? ਕੌਣ ਇਕੱਠੇ ਹੋ ਗਏ? ਸਾਰੇ ਇਕੱਠੇ ਹੋ ਗਏ ਤੇ ਸਾਰੇ ਹੀ ਉਹਨੂੰ ਮਾਰਨਾ ਚਾਹੁੰਦੇ ਆ। ਤੇ ਇਸ ਜਗ੍ਹਾ ਤੇ ਸ਼ਾਇਦ ਉਹਦੇ ਮਨ ਵਿੱਚ ਇਹ ਵੀ ਆਇਆ ਹੋਵੇ, ਕਿਉਂ ਨਾ ਮੈਂ ਇੱਕ ਵਾਰੀ ਇਹਨਾਂ ਨੂੰ ਕਹਾਂ, ਤੁਸੀਂ ਜੋ ਮੇਰੇ ਨਾਲ ਕਰਨਾ ਕਰ ਲਓ, ਪਰ ਮੇਰੀ ਜਾਨ ਬਖਸ਼ ਦਿਓ। ਹੈਲੋ, ਸਮਝੇ ਮੇਰੀ ਗੱਲ? ਉਹਦੇ ਮਨ ਵਿੱਚ ਇਹ ਵੀ ਆਇਆ ਹੋਣਾ, ਹੈਨਾ? ਦੂਸਰੀ ਗੱਲ ਕੀ ਹੈ? ਉਹ ਉਹਨਾਂ ਸਾਰਿਆਂ ਦੇ ਨਾਲ ਸੌਣ ਨੂੰ ਵੀ ਤਿਆਰ ਹੋ ਗਈ ਸ਼ਾਇਦ। ਉਹਦੇ ਮਨ ਦੀ ਗੱਲ ਮੈਂ ਕਰਦਾ, ਕਿਉਂਕਿ ਜਦੋਂ ਬੰਦੇ ਦੇ ਬੜੇ ਮੌਤ ਆਉਂਦੀ ਹੈ ਨਾ, ਉਸ ਵੇਲੇ ਉਹ ਬੜੇ ਅੱਡੇ ਫਾਹੇ ਲੈਂਦਾ, ਮੈਂ ਕਿੱਦਾਂ ਬਚਾਂ। ਤਾਂ ਇਹਦੇ ਮਨ 'ਚ ਵੀ ਇਹ ਗੱਲ ਸ਼ਾਇਦ ਆ ਗਈ ਹੋਵੇ ਕਿ ਅਗਰ ਇਹ ਮੈਨੂੰ ਕਹਿਣਗੇ ਮੇਰੀ ਜਾਨ ਬਖਸ਼ ਦੇਣ, ਚਾਹੇ ਮੇਰੇ ਨਾਲ ਸਾਰੇ ਵੀ ਵਿਚਾਰ ਕਰਨ। ਜਾਨ ਬਚਾਉਣ ਲਈ ਬੰਦਾ ਬਹੁਤ ਸਾਰੇ ਯਤਨ ਕਰਦਾ ਹੈ ਤੇ ਇਹਦੇ ਲਈ ਤੈਅ ਸੀਗਾ, ਪੱਕਾ ਸੀਗਾ ਕਿ ਇਹਦੀ ਜਾਨ ਜਾਣੀ ਹੀ ਜਾਣੀ ਹੈ। ਸੋ ਪਹਿਲੀ ਗੱਲ ਮੈਂ ਜਿਹੜੀ ਬੋਲੀ, ਉਹਦਾ ਪੱਕਾ ਹੋ ਗਿਆ ਕਿ ਇਹਨੇ ਮਰਨਾ ਆ, ਹਨਾ? ਤੇ ਦੂਸਰੀ ਗੱਲ, ਉਹ ਹੁਣ ਬਚਣ ਦੇ ਲਈ ਆਪਣਾ ਰਾਸਤਾ ਲੱਭ ਰਹੀ ਆ ਤੇ ਉਹਦੇ ਮਨ ਵਿੱਚ ਇੱਕੋ ਹੀ ਤਰੀਕਾ ਸੀਗਾ, ਇਹ ਮੈਨੂੰ ਛੱਡ ਸਕਦੇ ਆ ਅਗਰ ਇਹ ਵੀ ਮੇਰੇ ਨਾਲ, ਹਨਾ? ਤੀਸਰੀ ਗੱਲ ਮੈਂ ਬੋਲਣੀ ਚਾਹੁੰਦਾ ਇੱਥੇ, ਕੀ ਇਹ ਹੋ ਸਕਦਾ ਕਿ ਇਹ ਸਾਰੇ ਜਣੇ ਮੇਰੇ ਲਈ ਮੂਸਾ ਦੀ ਸ਼ਰ੍ਹਾ ਨੂੰ ਨਾ ਮੰਨਣ? ਕੀ ਹੈ? ਬੋਲੀਏ, ਕੀ ਕਹਿਣਾ? ਹੋ ਸਕਦਾ ਕਿ ਇਹ ਮੂਸਾ ਦੀ ਸ਼ਰ੍ਹਾ ਨੂੰ ਮੇਰੇ ਲਈ ਨਾ ਮੰਨਣ, ਇਹ ਤੋੜ ਦੇਣ, ਇਹ ਮੈਨੂੰ ਛੱਡ ਦੇਣ। ਉਹਦੇ ਮਨ ਦੀਆਂ ਗੱਲਾਂ, ਹਨਾ? ਜਦੋਂ ਉਹ ਫੜੀ ਗਈ, ਉੱਥੋਂ ਲੈ ਕੇ ਯਿਸੂ ਮਸੀਹ ਦੇ ਤੱਕ ਪਹੁੰਚਣ ਤੱਕ ਉਹਦੇ ਮਨ ਦੇ ਵਿਚਾਰ ਜਿਹੜੇ ਆ, ਮੈਂ ਤੁਹਾਡੇ ਕੋਲ ਰੱਖ ਰਿਹਾ। ਉਹਦੇ ਮਨ ਦਾ ਵਿਚਾਰ ਹੋ ਸਕਦਾ ਕਿ ਇਹ ਲੋਕ ਸ਼ਰ੍ਹਾ ਨੂੰ ਕਰ ਦੇਣ, ਤੋੜ ਦੇਣ, ਇਹ ਆਪਣੇ ਪਰਮੇਸ਼ਵਰ ਦੇ ਕਾਨੂੰਨ ਕਾਇਦੇ ਨੂੰ ਨਾ ਮੰਨਣ ਅੱਜ। Praise the Lord. Hallelujah, hallelujah. ਉਹਦੇ ਮਨ ਵਿੱਚ ਚੱਲਦਾ ਸੀ ਕਿਸੇ ਨਾ ਕਿਸੇ ਤਰ੍ਹਾਂ ਅੱਜ ਸ਼ਰ੍ਹਾ ਨੂੰ ਇਹ ਭੁੱਲ ਜਾਣ, ਇਹਨਾਂ ਦੇ ਦਿਮਾਗ ਚੋਂ ਨਿਕਲ ਜਾਵੇ, ਇਹਨਾਂ ਨੂੰ ਚੇਤਾ ਭੁੱਲ ਜਾਵੇ, ਸ਼ਾਇਦ ਇਹ ਥੋੜੀ ਦੇਰ ਦੇ ਲਈ ਅਹ, ਸਾਰੇ ਹੀ ਪਾਗਲ ਹੋ ਜਾਣ, ਮੈਨੂੰ ਛੱਡ ਦੇਣ।
ਉਹ ਆਪਣੇ ਬਚਾਓ ਦੇ ਲਈ ਸਾਰੇ ਕੰਮ ਕਰ ਰਹੀ ਸੀ ਮੇਰੇ ਖਿਆਲ ਦੇ ਨਾਲ। Praise the Lord. ਕਿਉਂਕਿ ਇਨਸਾਨ ਮੌਤ ਤੋਂ ਬਚਣ ਲਈ ਬਹੁਤ ਪੰਗੇ ਲੈਂਦਾ ਹੈ। ਔਰ ਇੱਕ ਉਹਨੇ ਹੋਰ ਵੀ ਗੱਲ ਸੋਚੀ ਹੋਣੀ, ਉਹ ਪਤਾ ਕਿਹੜੀ? ਉਹ ਪਤਾ ਕੀ ਸੀ? ਉਹ ਰਸਤੇ ਵਿੱਚ ਜਾਂਦੀ ਜਾਂਦੀ ਜਿਹੜੀ ਚੌਥੀ ਗੱਲ ਆ ਉਹ ਸੀਗੀ ਕਿ ਉਹ ਰਸਤੇ ਵਿੱਚ ਜਾਂਦੀ ਜਾਂਦੀ ਪਰਮੇਸ਼ਵਰ ਦੇ ਕੋਲੋਂ ਮਾਫੀ ਮੰਗਦੀ ਹੋਣੀ। ਕੀ ਮੰਗਦੀ ਹੋਣੀ? ਇਹ ਵੀ ਹੈ ਨਾ ਚੌਥੀ ਗੱਲ ਕਿ ਪਰਮੇਸ਼ਵਰ ਕੋਲੋਂ ਕੀ ਮੰਗਦੀ ਹੋਣੀ ਹੈ?
ਮਾਫੀ।
ਉਹਨੂੰ ਪਤਾ ਮੈਂ ਮਰਨ ਲੱਗੀ ਹੁਣ, ਤੇ ਕੀ ਕਰਾਂ ਇੱਕ ਵਾਰੀ?
ਮਾਫੀ।
ਹੈ ਸਾਰੇ ਬੋਲਿਆ ਕੀ ਕਰਾਂ ਇੱਕ ਵਾਰੀ?
ਮਾਫੀ।
ਮਾਰ ਤਾਂ ਇਹਨਾਂ ਨੇ ਮੈਨੂੰ ਦੇਣਾ ਹੈ, ਤੇ ਕਿਉਂ ਨਾ ਪਰਮੇਸ਼ਵਰ ਕੋਲੋਂ, ਕਿਉਂਕਿ ਮੈਂ ਉਹਦੇ ਵਿਰੁੱਧ ਵੀ ਗੁਨਾਹ ਕੀਤਾ ਹੈ।
ਮਾਫੀ ਮੰਗ।
ਦਸਾਂ ਹੁਕਮਾਂ ਚੋਂ ਇੱਕ ਹੁਕਮ ਹੈ ਤੂੰ ਵਿਭਚਾਰ ਨਾ, ਮੈਂ ਗੁਨਾਹ ਕੀਤਾ ਹੈ, ਉਹ ਕਹਿੰਦੀ।
ਨਾ ਕਰੇ।
ਔਰ ਉਹਦੇ ਮਨ ਵਿੱਚ ਮਾਫੀ ਮੰਗਣ ਵਾਲਾ ਮਨ ਬਣ ਗਿਆ ਤੇ ਰਸਤੇ ਜਾਂਦੇ ਵੀ ਮਾਫੀ ਮੰਗੀ ਜਾਂਦੀ ਨੇ, ਪ੍ਰਭੂ ਮੈਨੂੰ ਮਾਫ ਕਰ ਦੇ, ਮੈਨੂੰ ਮਾਫ ਕਰ ਦੇ। ਔਰ ਇਸ ਮਾਫੀ ਦੇ ਪਿੱਛੇ ਵੀ ਉਹਦਾ ਇੱਕੋ ਹੀ ਕਾਰਨ ਸੀਗਾ ਕਿ ਮੈਂ ਬਚ ਜਾਵਾਂ, ਮੌਤ ਮੇਰੇ ਸਿਰ ਤੋਂ ਟਲ ਜਾਵੇ। ਹਾਲੇਲੂਇਆ, ਹਾਲੇਲੂਇਆ। ਪਿੱਛੇ ਜੇ ਜਦੋਂ ਜਹਾਜ਼ ਕ੍ਰੈਸ਼ ਹੋਇਆ ਹਨਾ, ਆਪਾਂ ਨੂੰ ਪਤਾ ਥੋੜੇ ਦਿਨ ਪਹਿਲਾਂ ਜਹਾਜ਼ ਨਾ, ਜਦੋਂ ਜਹਾਜ਼ ਨੂੰ ਅੱਗ ਲੱਗ ਗਈ ਤੇ ਕਈ ਪੈਸੇਂਜਰ ਵਿੱਚ ਇਦਾਂ ਦੇ ਹੋਣੇ ਆ, ਮੁਸਾਫਰ ਇਦਾਂ ਦੇ ਹੋਣੇ ਜਿਨ੍ਹਾਂ ਨੇ ਕੀ ਕੀਤਾ ਹੋਣਾ, ਮਾਫੀਆਂ, ਆਪਣੀਆਂ ਗਲਤੀਆਂ ਦੀਆਂ ਮਾਫੀਆਂ ਮੰਗੀਆਂ ਹੋਣੀਆਂ। ਤੇ ਕਈ ਰੋਈ ਜਾਂਦੇ ਹੋਣੇ ਆ, ਕੋਈ ਪਿੱਟਦੇ ਹੋਣੇ ਆ, ਕਈਆਂ ਨੇ ਮਨ ਚ ਮੈਂ ਛਾਲ ਮਾਰ ਦੇਵਾਂ, ਕਈਆਂ ਨੇ ਮਨ ਚ ਹੋਣਾ ਮੈਂ ਮੈਨੂੰ ਪੈਰਾਸ਼ੂਟ ਮਿਲ ਜਾਵੇ ਹਨਾ, ਜਿਹੜਾ ਛਾਲ ਮਾਰਦਾ ਤਾਂ ਉਹ ਫੁੱਲ ਜਾਂਦਾ, ਫਿਰ ਬੰਦਾ ਮਰਦਾ ਨਹੀਂ, ਹੌਲੀ ਹੌਲੀ ਥੱਲੇ ਆਉਂਦਾ ਹਨਾ। ਕਈਆਂ ਦੇ ਮਨ 'ਚ ਕਈ ਪਲਾਨਿੰਗਾਂ ਆਉਣੀਆਂ, ਕਈ ਕੋਸਦੇ ਹੋਣੇ ਆ ਪਾਇਲਟ ਨੂੰ, ਤੂੰ ਗਲਤੀ ਕੀਤੀ, ਤੈਨੂੰ ਪਹਿਲਾਂ ਚੈੱਕ ਕਰਨਾ ਚਾਹੀਦਾ ਸੀਗਾ ਸਾਰਾ ਕੁਝ। ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਏਦਾਂ ਹੀ ਇਹ ਭੈਣ ਵੀ ਸੋਚਣ ਡਈ ਆ ਇੱਥੇ ਅੱਜ ਉਹ ਜਾਂਦੀ ਜਾਂਦੀ ਪਰਮੇਸ਼ਰ ਦੇ ਕੋਲੋਂ ਮਾਫੀ ਵੀ ਮੰਗ ਰਹੀ ਆ, ਪ੍ਰਭੂ ਹੋ ਸਕੇ ਤਾਂ ਮੈਨੂੰ ਕਰ ਦੇ, ਜ਼ੋਰ ਨਾਲ ਬੋਲੋ ਜਰਾ, ਮੈਨੂੰ ਕਰ ਦੇ, ਸਾਰੇ ਬੋਲੋ ਕੀ ਕਰਦੇ?
ਮਾਫ। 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 ਮਾਫ।
ਜਦੋਂ ਸਾਡੇ ਤੋਂ ਕੋਈ ਮੁਸੀਬਤ ਪਰੇਸ਼ਾਨੀ ਆਉਂਦੀ ਆ, ਅਸੀਂ ਬਿਮਾਰ ਪੈ ਜਾਂਦੇ ਆ, ਬਿਮਾਰੀ ਦਵਾਈਆਂ ਠੀਕ ਨਹੀਂ ਹੁੰਦੀ, ਮੁਸੀਬਤ ਨਹੀਂ ਜਾ ਰਹੀ ਔਰ ਮੁਸੀਬਤ ਵੱਧਦੀ ਜਾ ਰਹੀ ਆ, ਉਸ ਵੇਲੇ ਅਸੀਂ ਪਰਮੇਸ਼ਰ ਦੇ ਕੋਲੋਂ ਮਾਫੀ ਮੰਗ ਸਕਦੇ ਆ ਔਰ ਉਹ ਪਰਮੇਸ਼ਰ ਮਾਫ ਕਰਕੇ ਸਾਡੇ ਨਸੀਬਾਂ ਨੂੰ ਬਹਾਲ
ਕਰ ਦਿੰਦਾ।
ਕਰ ਸਕਦਾ ਹੈ। ਤਾਂ ਇਹਦੇ ਮਨ ਵਿੱਚ ਵੀ ਕੀ ਚੱਲਦਾ ਹੋਣਾ, ਪਰਮੇਸ਼ਰ ਦੇ ਕੋਲੋਂ ਮਾਫੀ ਮੰਗ। ਔਰ ਇੱਕ ਵਾਰੀ ਨਹੀਂ ਮੰਗੀ ਹੋਣੀ ਇਹਨੇ, ਕਿੰਨੇ ਵਾਰੀ ਮੰਗੀ ਹੋਣੀ? ਹਰ ਸਾਹ ਦੇ ਨਾਲ। ਕਿੱਦਾਂ? ਹਰ ਸਾਹ ਦੇ ਨਾਲ। ਔਰ ਮਾਫੀ ਨਾਲ ਇਹ ਵੀ ਕਹਿੰਦੀ, ਪ੍ਰਭੂ ਜੀ ਇੱਕ ਵਾਰੀ ਮੈਨੂੰ ਮਾਫ ਕਰ ਦੇ, ਮੈਂ ਵਿਭਚਾਰ ਤਾਂ ਕੀਤਾ। ਇਹ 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 ਵੀ ਕਹਿੰਦੀ ਹੋਣੀ ਨਾਲ, ਇਹ ਜਿਹੜੇ ਮੈਨੂੰ ਫੜ ਕੇ ਲਿਆਏ ਨਾ, ਇਹਨਾਂ ਨੇ ਵੀ ਮੇਰੇ ਨਾਲ ਕੀਤਾ ਹੀ ਹੋਇਆ, ਇਹ ਵੀ ਤਾਂ ਮੇਰੇ ਨਾਲ ਸ਼ਾਮਲ ਹੀ ਹੋਏ ਆ।
ਪ੍ਰਭੂ ਮੈਨੂੰ ਮਾਫ ਕਰ ਦੇ, ਮੈਨੂੰ ਬਚਾ ਲੈ। ਉਹਦੇ ਮਨ ਵਿੱਚ ਬੜੀਆਂ ਦਲੀਲਾਂ ਚੱਲਦੀਆਂ ਰਹੀਆਂ, ਤੌਬਾ ਦੇ ਨੌਬਤ ਤੱਕ ਉਹ ਪਹੁੰਚ ਗਈ। ਔਰ ਪੰਜਵੀਂ ਗੱਲ ਮੈਂ ਬੋਲਣੀ ਚਾਹੁੰਦਾ ਮਾਫੀ ਤੋਂ ਬਾਅਦ, ਔਰ ਉਹਨੇ ਨਾ ਸ਼ਾਇਦ ਉਹ ਰਸਤੇ ਜਾਂਦੀ ਨੇ ਇੱਕ ਵਾਅਦਾ ਵੀ ਕਰ ਲਿਆ, ਵਾਚਾ ਬੰਨ੍ਹ ਲਈ ਪਰਮੇਸ਼ਰ ਨਾਲ। ਕੀ ਕੀਤਾ ਉਹਨੇ? ਪੰਜਵੀਂ ਗੱਲ, ਉਹਨੇ ਪਰਮੇਸ਼ਰ ਨਾਲ ਕੀ ਕੀਤਾ? ਵਾਚਾ ਬੰਨੀ। ਵਾਚਾ ਸਮਝਦੇ? ਵਾਅਦਾ ਕਰਨਾ। ਪਰਮੇਸ਼ਰ, ਅਗਰ ਅੱਜ ਮੈਂ ਬਚ ਗਈ ਤਾਂ ਮੈਂ ਇੱਕ ਵਧੀਆ ਜੀਵਨ ਗੁਜ਼ਾਰਾਂਗੀ, ਹੁਣ ਤੋਂ ਬਾਅਦ ਮੈਂ ਪੂਰੀ ਵਿਵਸਥਾ ਦੇ ਅਨੁਸਾਰ ਚੱਲਾਂਗੀ। ਉਹ ਪਰਮੇਸ਼ਰ ਨਾਲ ਵਾਅਦਾ ਵੀ ਕਰ ਰਹੀ, ਕੈਬਨਿਟ ਬਣ ਵਾਅਦਾ ਬੰਨ੍ਹ ਰਹੀ ਆ, ਪ੍ਰਭੂ ਅਗਰ ਮੈਨੂੰ ਜੀਵਨ ਮਿਲ ਗਿਆ, ਅਗਰ ਮੈਂ ਮੌਤ ਵਿੱਚੋਂ ਅੱਜ ਬਚ ਗਈ ਤੇ ਮੈਂ ਤੇਰੇ ਨਾਲ ਚੱਲਦੀ
ਰਵਾਂਗੀ।
ਹਾਂ। ਏਦਾਂ ਬੋਲਣਾ, ਬੋਲੋ ਹਾਲੇਲੂਇਆ, ਹਾਲੇਲੂਇਆ। ਤੁਹਾਨੂੰ ਪਤਾ ਹੈ ਬਹੁਤ ਸਾਰੇ ਲੋਕੀ ਆਪਣੇ ਘਰ ਬੰਦਗੀਆਂ ਕਰਾਉਂਦੇ ਜਦੋਂ ਉਹਨਾਂ ਨੇ ਸੁਖਣਾ ਸੁੱਖੀ ਹੋਈ ਹੁੰਦੀ ਆ ਕਿਸੇ ਗੱਲ ਦੇ ਲਈ, ਪ੍ਰਭੂ ਅਗਰ ਤੂੰ ਮੇਰੇ ਤੋਂ ਇਹ ਬਿਮਾਰੀ ਦੂਰ ਕਰ ਦੇਵੇਂ ਤੇ ਮੈਂ ਤੇਰੀ ਬੰਦਗੀ ਆਪਣੇ ਘਰ ਕਰਾਵਾਂਗਾ। ਪ੍ਰਭੂ ਅਗਰ ਤੂੰ ਮੈਨੂੰ ਇਸ ਜੰਜਾਲ ਚੋਂ, ਇਸ ਮੁਸੀਬਤ ਚੋਂ ਕੱਢ ਲਵੇਂ ਤੇ ਮੈਂ ਤੇਰੇ ਦਾਸਾਂ ਨੂੰ ਘਰ ਬੁਲਾਉਂਗਾ ਤੇ ਮੇਰੇ ਘਰ ਮੈਂ ਲੋਕਾਂ ਨੂੰ ਸੱਦੂਗਾ ਔਰ ਤੇਰੀ ਬਾਣੀ ਦਾ ਪ੍ਰਚਾਰ ਹੋਵੇਗਾ, ਲੋਕੀ ਤੇਰਾ ਵਚਨ ਸੁਣਨਗੇ। ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਵੀ ਇਦਾਂ ਦੇ ਬਹੁਤ ਵਾਅਦੇ ਕਰਦੇ, ਇਹਨੇ ਵੀ ਕੀਤਾ। ਹੁਣ ਰਾਤ ਤੁਰੀ ਜਾਂਦੀ ਨੇ, ਪ੍ਰਭੂ ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ, ਆਉਣ ਵਾਲਾ ਮੇਰਾ ਅਗਰ ਜੀਵਨ ਬਚ ਗਿਆ ਤੇ ਉਹ ਤੇਰੇ ਨਾਲ ਹੋਵੇਗਾ, ਉਹ ਤੇਰੇ ਨਾਵੇਂ ਲੱਗੇਗਾ, ਉਹ ਤੇਰੀ ਮਰਜ਼ੀ ਮੁਤਾਬਕ ਹੋਵੇਗਾ, ਉਹ ਤੇਰੀ ਵਿਵਸਥਾ ਦੇ ਮੁਤਾਬਕ ਹੋਵੇਗਾ। Hallelujah, hallelujah, hallelujah.
Hallelujah.
ਜ਼ਰਾ ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਆਪਾਂ ਵੀ ਇਦਾਂ ਦੇ ਵਚਨ ਬੋਲ ਸਕਦੇ ਹਾਂ ਮੁਸੀਬਤ ਦੇ ਟਾਈਮ ਤੇ, ਕਸ਼ਟ ਦੇ ਟਾਈਮ ਤੇ, ਹਨਾ ਹਨਾ ਹੈ। ਓਕੇ, ਉਹ ਤੋਂ ਬਾਅਦ ਛੇਵੀਂ ਗੱਲ, ਜਦੋਂ ਛੇਵੀਂ ਗੱਲ ਪਤਾ ਕੀ ਹੈ? ਉਹਦੇ ਅੰਦਰ ਆਸ਼ਾ ਜਾਗ ਗਈ। ਜਦੋਂ ਉਹ ਯਿਸੂ ਦੇ ਕੋਲ ਲਿਆਂਦੀ ਗਈ। ਕਦੋਂ?
ਜਦੋਂ ਯਿਸੂ
ਕਿਉਂਕਿ ਯਿਸੂ ਮਸੀਹ ਬਾਰੇ ਉਹਨੇ ਵੀ ਕੀ ਕੀਤਾ ਹੋਇਆ?
ਸੁਣਿਆ ਸੀ।
ਜ਼ੋਰ ਨਾਲ ਬੋਲੋ, ਯਿਸੂ ਬਾਰੇ ਕੀ ਕੀਤਾ ਹੋਇਆ? ਯਿਸੂ ਦਾ ਵਧੀਆ ਪ੍ਰਚਾਰ ਸੁਣਿਆ ਹੋਇਆ ਉਹਨੇ। ਯਿਸੂ ਦੇ ਬਾਰੇ ਇਹ ਸੁਣਿਆ ਕਿ ਉਹ ਮੁਰਦਿਆਂ ਨੂੰ ਜ਼ਿੰਦਾ ਕਰਦਾ ਹੈ। ਯਿਸੂ ਬਾਰੇ ਇਹ ਸੁਣਿਆ ਕਿ ਉਹ ਕੋਹੜੀਆਂ ਨੂੰ ਸ਼ੁੱਧ ਕਰਦਾ। ਯਿਸੂ ਬਾਰੇ ਇਹ ਸੁਣਿਆ ਆ ਕਿ ਉਹਨੇ ਅਠਾਰਾਂ ਸਾਲ ਦੀ ਕੁਬੜੀ ਔਰਤ ਨੂੰ ਵੀ ਕਰਤਾ। ਉਹਨੇ ਇਹ ਸੁਣਿਆ ਇੱਕ ਬੰਦੇ ਦਾ ਹੱਥ ਸੁੱਕਾ ਸੀਗਾ ਤੇ ਪ੍ਰਭੂ ਨੇ ਚੰਗਾ।
ਕਰ ਦਿੱਤਾ।
ਉਹਨੇ ਇਹ ਸੁਣਿਆ ਸੀਗਾ ਕਿ ਇੱਕ ਬੋਲਾ ਸੀ ਜਮਾਂਦਰੂ, ਉਹ ਚੰਗਾ। ਉਹਨੇ ਇਹ ਸੁਣਿਆ ਸੀ ਇੱਕ ਅੰਨ੍ਹਾ ਜੰਮਿਆ ਸੀ ਬੰਦਾ, ਉਹਨੂੰ ਪ੍ਰਭੂ ਨੇ ਅੱਖਾਂ ਦੇ ਦਿੱਤੀਆਂ ਤੇ ਹੋ ਸਕਦਾ ਪ੍ਰਭੂ ਮੈਨੂੰ ਵੀ ਜੀਵਨ ਦੇ ਦੇਵੇ। ਉਹਦੇ ਅੰਦਰ ਆਸ਼ਾ ਜਾਗ ਗਈ।
ਹਾਲੇਲੂਇਆ। ਯਿਸੂ ਨੂੰ ਦੇਖ ਕੇ ਆਸ਼ਾ ਦੇ ਅੰਦਰ ਪੈਦਾ ਹੋ ਗਈ। ਅੱਜ ਵੀ ਜਦੋਂ ਲੋਕ ਯਿਸੂ ਨੂੰ ਦੇਖਦੇ ਆ, ਯਿਸੂ ਵੱਲ ਆਉਂਦੇ ਆ, ਇੱਕ ਨਵੀਂ ਉਮੀਦ ਉਹਨਾਂ ਅੰਦਰ ਜਾਗ ਜਾਂਦੀ ਆ, ਕਿਉਂਕਿ ਯਿਸੂ ਮਸੀਹ ਨੇ ਕਿਹਾ ਹੈ, ਮੈਂ ਦੁਬਾਰਾ ਆ ਰਿਹਾ, ਮੈਂ ਤੇਰੇ ਲਈ ਜਾਨ ਦਿੱਤੀ, ਮੈਂ ਤੇਰੇ ਲਈ ਮਾਰਿਆ ਗਿਆ, ਮੈਂ ਤੇਰੇ ਲਈ ਦੱਬਿਆ ਗਿਆ, ਮੈਂ ਤੇਰੇ ਲਈ ਜੀ ਉੱਠਿਆ, ਮੈਂ ਗਿਆ, ਮੈਂ ਫਿਰ ਆਉਣੇ ਵਾਲਾ ਹਾਂ। ਔਰ ਅੱਜ ਜਿਹੜਾ ਇਹ ਵਿਸ਼ਵਾਸ ਕਰੇਗਾ, ਉਹਦੇ ਅੰਦਰ ਆਸ਼ਾ ਜਾਗ ਜਾਏਗੀ। ਇਸ ਔਰਤ, ਇਸ ਭੈਣ ਦੇ, ਇਸ ਜਨਾਨੀ ਦੇ ਅੰਦਰ ਵੀ ਆਸ਼ਾ ਜਾਗ ਗਈ। ਹਾਲੇਲੂਇਆ, ਬੋਲੋ ਹਾਲੇਲੂਇਆ। ਇਹਦੇ ਅੰਦਰ ਵੀ ਆਸ਼ਾ ਕੀ ਹੋ ਗਈ ਔਰ ਇਹ ਵੀ ਆਸ਼ਾਵਾਨ ਹੋ ਗਈ। ਜਦੋਂ ਯਿਸੂ ਦੇਖਿਆ, ਮੈਨੂੰ ਯਿਸੂ ਕੋਲ ਲੈ ਕੇ ਆਇਆ, ਉਹ ਪ੍ਰੇਜ਼ the Lord, hallelujah. ਹੋ ਸਕਦਾ ਹੁਣ ਮੈਂ, ਜ਼ੋਰ ਨਾਲ ਬੋਲੀਏ, ਹੋ ਸਕਦਾ ਹੁਣ ਮੈਂ, ਬੋਲੋ ਤਾਂ ਸਹੀ, ਹੁਣ ਮੈਂ ਕੀ ਹੋ ਸਕਦੀ ਹਾਂ? ਕਿਉਂਕਿ ਹੁਣ ਮੈਂ ਕਿਹਦੇ ਕੋਲ ਆ ਗਈ ਹਾਂ? ਯਿਸੂ ਕੋਲ ਆ ਗਈ। ਯਿਸੂ ਕੀ ਕਰਦਾ? ਪਾਪਾਂ ਨੂੰ, ਉਹ ਯਿਸੂ ਮਸੀਹ ਪਾਪਾਂ ਨੂੰ ਮਾਫ ਕਰਦਾ ਹੈ। ਯਿਸੂ ਮਸੀਹ ਸਾਡੇ ਗੁਨਾਹਾਂ ਤੋਂ ਸਾਨੂੰ ਬਚਾ ਲੈਂਦਾ ਹੈ ਔਰ ਉਹ ਮੈਨੂੰ ਮਾਫ ਕਰ ਸਕਦਾ ਹੈ। ਔਰ ਉਹ ਯਿਸੂ ਦੇ ਕੋਲ ਆ ਗਈ। ਹਾਲੇਲੂਇਆ, ਹਾਲੇਲੂਇਆ। ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਉਹ ਯਿਸੂ ਦੇ ਕੋਲ ਆ ਗਈ ਔਰ ਉਹਦੇ ਅੰਦਰ ਆਸ਼ਾ ਜਾਗ ਗਈ। ਔਰ ਸੱਤਵੀਂ ਗੱਲ ਪਤਾ ਕੀ ਹੈ? ਜਦੋਂ ਆਸ਼ਾ ਜਾਗੀ ਨਾ, ਯਿਸੂ ਕੋਲ ਆਈ, ਤਾਂ ਉਹਨੇ, ਯਿਸੂ ਮਸੀਹ ਨੇ ਉਹਦੇ ਛੁਟਕਾਰੇ ਨੂੰ ਡਿਕਲੇਅਰ ਕਰ ਦਿੱਤਾ। ਹਾਲੇਲੂਇਆ। ਕੀ ਕਰਤਾ ਉਹਨੂੰ? ਉਹਦਾ ਛੁਟਕਾਰਾ ਕਰ ਦਿੱਤਾ। ਕਿਹਤੋਂ? ਤਿੰਨਾਂ ਗੱਲਾਂ ਤੋਂ। ਕਿਹੜੀ ਕਿਹੜੀ ਤੋਂ? ਇੱਕ ਇਨਸਾਨਾਂ ਤੋਂ। ਕਿਹਨਾਂ ਤੋਂ? ਜਿਹੜੇ ਉਹਨੂੰ ਮਾਰਨ ਪਿੱਛੇ ਪਏ ਹੋਏ ਸੀਗੇ, ਜਿਹੜੇ ਵੱਡੇ ਵਿਵਸਥਾ ਸਾਰ ਦੇ ਵਿਵਸਥਾ ਦੇ ਮੁਤਾਬਕ ਚੱਲਣ ਵਾਲੇ ਸੀਗੇ, ਸ਼ਰ੍ਹਾ ਮੁਤਾਬਕ ਚੱਲਣ ਵਾਲੇ ਸੀਗੇ, ਉਹਨਾਂ ਤੋਂ ਛੁਟਕਾਰਾ ਦੇ ਦਿੱਤਾ। ਦੂਸਰਾ, ਪ੍ਰਭੂ ਯੀਸ਼ੂ ਮਸੀਹ ਨੇ ਮੌਤ ਤੋਂ ਬਚਾ ਲਿਆ ਉਹਨੂੰ। ਔਰ ਤੀਸਰਾ ਹੈ, ਉਹਨੂੰ ਪਾਪ ਦੇ ਵਿੱਚੋਂ ਕੱਢ ਲਿਆ। ਹਾਲੇਲੂਇਆ। ਉਹਦਾ ਛੁਟਕਾਰਾ ਕੀਤਾ। ਸਾਡਾ ਪ੍ਰਭੂ ਯੀਸ਼ੂ ਮਸੀਹ ਇਹ ਸਾਰਿਆਂ ਕੰਮਾਂ ਨੂੰ ਕਰਨ ਵਾਲਾ ਪਰਮੇਸ਼ਰ ਹੈ। ਬੋਲੋ ਹਾਲੇਲੂਇਆ। ਜ਼ਰਾ ਜ਼ੋਰ ਨਾਲ ਬੋਲਾਂਗੇ ਹਾਲੇਲੂਇਆ। ਸੱਤਵੀਂ ਗੱਲ ਹੈ, ਪਰਮੇਸ਼ਰ ਨੇ ਉਹਦਾ ਛੁਟਕਾਰਾ ਕੀਤਾ ਹੈ ਔਰ ਉਹ ਆਨੰਦ ਹੋ ਗਈ ਹੈ। ਔਰ ਅੱਠਵੀਂ ਗੱਲ, ਮੈਂ ਫਟਾਫਟ ਅੱਗੇ ਜਾ ਰਿਹਾ। ਅੱਠਵੀਂ ਗੱਲ ਹੈ, ਪ੍ਰਭੂ ਨੇ ਉਹਨੂੰ ਕਿਹਾ, ਹੁਣ ਗਾਹਾਂ ਤੋਂ ਪਾਪ। ਉਹ ਹਾਲੇਲੂਇਆ। ਆ ਜਿਹੜੀ ਗੱਲ ਆ, ਉਹਦੇ ਮਨ ਵਿੱਚ ਚੱਲ ਹੀ ਰਿਹਾ ਸੀਗਾ ਸਾਰਾ ਕੁਝ, ਤੇ ਹੁਣ ਪਰਮੇਸ਼ਵਰ ਦੀ ਵੱਲੋਂ ਵੀ ਉਹਨੂੰ ਇਹ ਗੱਲ ਹੋ ਗਈ ਕਿ ਹੁਣ ਗਾਹਾਂ ਤੋਂ ਪਾਪ। ਔਰ ਉਦਣ ਉਹਨੇ ਯਿਸੂ ਮਸੀਹ ਦੇ ਮੋਹਰੇ ਜਦੋਂ ਕਿਹਾ, ਪ੍ਰਭੂ ਮੈਂ, ਇੱਥੇ ਕੀ ਲਿਖਿਆ, ਉਹਨੇ ਕੀ ਕਿਹਾ ਹੈ? ਜਦੋਂ ਆਪਾਂ ਦਸ ਗਿਆਰਾਂ ਪੜ੍ਹਦੇ ਹਾਂ, ਤਾਂ ਯਿਸੂ ਨੇ ਸਿੱਧੇ ਹੋ ਕੇ ਉਹਨੂੰ ਆਖਿਆ, ਹੇ ਤ੍ਰੀਮਤ, ਉਹ ਕਿੱਥੇ ਹਨ?
ਕੀ ਕਿਸੇ ਨੇ ਤੇਰੇ ਉੱਤੇ ਸਜ਼ਾ ਦਾ ਹੁਕਮ ਨਾ ਕੀਤਾ? ਉਹ ਬੋਲੀ, ਪ੍ਰਭੂ ਜੀ, ਕਿਸੇ ਨੇ ਵੀ ਨਹੀਂ। ਤਾਂ ਯਿਸੂ ਨੇ ਕਿਹਾ, ਮੈਂ ਵੀ ਤੈਨੂੰ ਨਹੀਂ ਦਿੰਦਾ, ਜਾ, ਇਹਦੇ ਅੱਗੇ ਪਾਪ ਮੈਂ ਤੈਨੂੰ ਸਜ਼ਾ, ਤੈਨੂੰ ਕਿਸੇ ਨੇ ਕੋਈ ਸਜ਼ਾ ਨਹੀਂ ਦਿੱਤੀ। ਹਾਲੇਲੂਇਆ। ਹੁਣ ਗਾਹਾਂ ਤੋਂ ਪਾਪ, ਜਦੋਂ ਆਪਾਂ ਯਿਸੂ ਕੋਲ ਆਉਂਦੇ ਆ, ਯਿਸੂ ਇਹੋ ਹੀ ਚਾਹੁੰਦਾ ਅਸੀਂ ਗਾਹਾਂ ਤੋਂ ਪਾਪ, ਅਸੀਂ ਗਾਹਾਂ ਤੋਂ ਪਾਪ ਜਿੰਨੇ ਪਿੱਛੇ ਕਰ ਲਏ ਆ, ਪ੍ਰਭੂ ਕਹਿੰਦਾ ਕੋਈ ਗੱਲ ਨਹੀਂ, ਹੁਣ ਤੋਂ ਤੂੰ ਪਾਪ, ਹੁਣ ਤੂੰ ਮੇਰੇ ਨਾਲ ਜੁੜ ਗਿਆ, ਹੁਣ ਤੋਂ ਤੂੰ ਗੁਨਾਹ, ਪਾਪ, ਬਦੀਆਂ, ਝੂਠ ਬੋਲਣਾ, ਹਨਾ, ਇਹ ਸਾਰੀਆਂ ਗੱਲਾਂ ਤੋਂ ਤੌਬਾ ਕਰ ਲਈ। ਬੋਲੋ ਹਾਲੇਲੂਇਆ। ਔਰ ਨੌਵੀਂ ਗੱਲ ਹੈ, ਹਾਲੇਲੂਇਆ, ਉਹਦੇ ਕੋਲ ਹੁਣ ਨਵਾਂ ਜੀਵਨ ਹੈ। ਕੀ ਹੈ ਉਹਦੇ ਕੋਲ? ਕੀ ਹੈ? ਸਾਰੇ ਬੋਲੋ ਜਰਾ, ਉਹਦੇ ਕੋਲ ਕੀ ਹੈ ਹੁਣ? ਹੁਣ ਨਿਊ ਲਾਈਫ ਆ ਉਹਦੇ ਕੋਲ, ਉਹਦੇ ਕੋਲ ਨਵਾਂ ਜੀਵਨ ਹੈ ਹੁਣ। ਹਾਲੇਲੂਇਆ। ਔਰ ਉਹ ਕੀ ਕਰਦੀ ਹੋਣੀ ਹੁਣ? ਖੁਸ਼ ਕਰਾਉਂਦੀ ਹੋਣੀ ਹੈ? ਹੈ ਉਹ ਬੋਲੋ, ਮੇਰੇ ਹਿਸਾਬ ਨਾਲ ਰੋਂਦੀ ਹੋਣੀ। ਪਤਾ ਕਿਉਂ? ਉਹ ਯਾਦ ਕਰਕੇ, ਯਿਸੂ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਮਿਲਿਆ? ਹਾਲੇਲੂਇਆ, ਹਾਲੇਲੂਇਆ। ਮੈਂ ਸਾਰੀ ਜ਼ਿੰਦਗੀ ਪਾਪ 'ਚ ਗੁਜ਼ਾਰ ਦਿੱਤੀ ਹੈ, ਲੇਕਿਨ ਹੁਣ ਮੈਨੂੰ ਯਿਸੂ ਮਿਲਿਆ ਹੈ। ਹਾਲੇਲੂਇਆ। ਉਹਦੇ ਆਂਸੂ ਜਿਹੜੇ ਰੁਕ ਨਹੀਂ ਹੋਣੇ, ਰੁਕ ਨਹੀਂ ਰਹੇ ਹੋਣੇ ਅੱਜ। ਅੱਜ ਉਹ ਪੂਰੀ ਤਰ੍ਹਾਂ ਅਨੰਤ ਜੀਵਨ ਪਾ ਕੇ ਧੰਨ ਧੰਨ ਹੋ ਗਈ ਔਰ ਉਹ ਖੁਸ਼ੀ ਨਾਲ ਖੁਸ਼ੀ ਮਨਾਉਂਦੀ, ਆਨੰਦ ਵੀ ਕਰਦੀ ਹੋਣੀ ਨਾਲ ਕਿ ਮੈਨੂੰ ਪ੍ਰਭੂ ਨੇ ਕਰ ਲਿਆ ਹੈ ਨਾ, ਇਹਨਾਂ ਤੋਂ ਬਚਾ ਲਿਆ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਔਰ ਉਹਦੇ ਕੋਲ ਆਨੰਦ ਵਾਲਾ ਜੀਵਨ ਮਿਲ ਗਿਆ। ਕਿਹੜਾ ਜੀਵਨ? ਉਹ ਆਨੰਦ ਅੱਗੇ ਵੀ ਕਰਦੀ ਸੀਗੀ। ਉਹ ਜਦੋਂ ਪਾਪ ਕਰਦੀ ਸੀ, ਉਹ ਆਪਣੇ ਮਜ਼ੇ ਲਈ, ਆਨੰਦ ਲਈ ਕਰਦੀ ਸੀ, ਪਰੰਤੂ ਜਦੋਂ ਯੀਸ਼ੂ ਮਸੀਹ ਕੋਲ ਆਈ, ਉਹ ਜਿਹੜਾ ਆਨੰਦ ਆ, ਉਹ ਉਹਦਾ ਹਮੇਸ਼ਾ ਦੇ ਜੀਵਨ ਵਾਲਾ ਆਨੰਦ ਆ, ਉਹ ਉਹਦਾ ਸੁਰਗੀ ਆਨੰਦ ਆ, ਉਹ ਉਹਦਾ ਇਹੋ ਜਿਹਾ ਆਨੰਦ ਆ ਜਿਹੜਾ ਦੁਨੀਆ ਦੇ ਨਹੀਂ ਸਕਦੀ ਔਰ ਨਾ ਉਹਦੇ ਕੋਲ ਕੋਈ ਖੋਹ ਸਕਦਾ ਹੈ। ਅੱਜ ਉਹ ਆਨੰਦ ਨਾਲ ਭਰ ਗਈ ਆ, ਉਹ ਖੁਸ਼ੀ ਮਨਾ ਰਹੀ ਆ। ਅਨੰਤ ਕਾਲ ਦਾ ਜੀਵਨ ਉਹਦੇ ਕੋਲ ਆ, ਕਿਉਂਕਿ ਉਹਦੇ ਕੋਲ ਕੌਣ ਮਿਲ ਗਿਆ ਉਹਨੂੰ? ਯਿਸੂ ਮਿਲ ਗਿਆ ਤੇ ਉਹ ਬਚਾਈ ਗਈ। ਲਾਸਟ ਵਿੱਚ ਦਸਵੀਂ ਗੱਲ ਬੋਲ ਕੇ ਮੈਂ ਪ੍ਰਾਰਥਨਾ ਕਰਨ ਜਾ ਰਿਹਾ। ਦਸਵੀਂ ਗੱਲ ਪਤਾ ਕੀ ਹੈ? ਔਰ ਸੋਚੋ ਹੁਣ ਉਹਦਾ ਜੀਵਨ ਜਿਹੜਾ ਆ, ਉਹ ਕਿੱਦਾਂ ਜਿਉਂਦੀ ਹੋਣੀ। ਉਹਦੇ ਪੁਰਾਣੇ ਗਾਹਕ ਜਦੋਂ ਆਉਂਦੇ ਹੋਣੇ ਉਹਦੇ ਕੋਲ, ਉਹ ਕਹਿੰਦੀ ਹੋਣੀ, ਬੋਲੋ, ਸੋਚ ਸਮਝ ਕੇ ਬੋਲਿਓ, ਹੈ? ਜ਼ੋਰ ਨਾਲ ਬੋਲੋ,
ਮੇਰੇ ਕੋਲ ਹੁਣ ਯਿਸੂ ਆ।
ਸਾਰੇ ਬੋਲੋ, ਮੇਰੇ ਕੋਲ ਹੁਣ ਕੌਣ ਹੈ?
ਯਿਸੂ।
ਹੁਣ ਉਹ ਪਤਾ ਕੀ ਕਰਦੀ? ਹੁਣ ਉਹ ਗਵਾਹੀ ਦਿੰਦੀ ਹੈ। ਕੀ ਕਰਦੀ ਹੈ?
ਗਵਾਹੀ।
ਉਹ ਦੱਸਦੀ ਆ ਕਿ ਮੈਂ ਫੜੀ ਗਈ ਸੀਗੀ ਤੇ ਬਚਾਉਣ ਵਾਲਾ ਕੋਈ ਤੇ ਯਿਸੂ ਕੋਲ ਲੈ ਆਏ, ਯਿਸੂ ਨੇ ਸਾਰੇ ਹੀ ਦੜਾ ਦਿੱਤੇ। ਬੋਲੋ ਹਾਲੇਲੂਇਆ। ਯਿਸੂ ਨੇ ਮੇਰੇ ਪਾਪ ਕੀ ਕਰਤੇ? ਮੈਨੂੰ ਮਾਫ ਕਰਤਾ, ਮੇਰੇ ਤੇ ਦਇਆ ਕਰਤੀ, ਉਹ ਮੈਨੂੰ ਪਾਪਣ ਨੂੰ ਮਾਫ ਕਰਤਾ ਔਰ ਹੁਣ ਮੈਂ ਪਾਪ ਨਹੀਂ ਕਰ ਸਕਦੀ। ਔਰ ਮੈਂ ਤੁਹਾਨੂੰ ਕਹਿੰਦੀ, ਤੁਸੀਂ ਵੀ ਤੌਬਾ ਕਰ ਲਓ। ਹੈਲੋ, ਉਹ ਕਹਿੰਦੀ ਲੋਕਾਂ ਨੂੰ, ਉਹ ਹੁਣ ਲੋਕਾਂ ਨੂੰ ਕਹਿੰਦੀ ਫਿਰਦੀ ਆ, ਤੁਹਾਨੂੰ ਪਤਾ ਯੀਸ਼ੂ ਮਸੀਹ ਦੇ ਦੁਆਰਾ ਉਧਾਰ ਹੈ, ਤੁਹਾਨੂੰ ਪਤਾ ਯੀਸ਼ੂ ਦੁਆਰਾ ਮਾਫੀ ਆ, ਤੁਹਾਨੂੰ ਪਤਾ ਯੀਸ਼ੂ ਮਸੀਹ ਦੁਆਰਾ ਅਨੰਤ ਕਾਲ ਦਾ ਜੀਵਨ ਆ, ਤੁਹਾਨੂੰ ਪਤਾ ਯੀਸ਼ੂ ਦੁਆਰਾ ਸਵਰਗ ਖੁੱਲਦਾ ਆ, ਤੁਹਾਨੂੰ ਪਤਾ ਯੀਸ਼ੂ ਜੀਵਨ ਦਾ ਜਲ ਹੈ, ਤੁਹਾਨੂੰ ਪਤਾ ਯੀਸ਼ੂ ਮਸੀਹ ਜੀਵਨ ਦੀ ਰੋਟੀ ਆ, ਤੁਹਾਨੂੰ ਪਤਾ ਯੀਸ਼ੂ ਮਸੀਹ ਅਲਫਾ ਤੇ ਓਮੇਗਾ ਆ, ਤੁਹਾਨੂੰ ਪਤਾ ਯੀਸ਼ੂ ਮਸੀਹ ਪਹਿਲਾ ਤੇ ਆਖਿਰ ਆ, ਤੁਹਾਨੂੰ ਪਤਾ ਯੀਸ਼ੂ ਮਸੀਹ ਹੀ ਜੀਵਨ ਤੇ ਕਿਆਮਤ ਆ। ਉਹ ਯੀਸ਼ੂ ਮਸੀਹ ਬਾਰੇ ਪ੍ਰਚਾਰ ਕਰਨ ਲੱਗ ਪਈ। ਉਹ ਯੀਸ਼ੂ ਮਸੀਹ ਦੀ ਵਧੀਆ ਤੇ ਪਵਿੱਤਰ ਅਤੇ ਪਾਕ ਅਤੇ ਵਧੀਆ ਚੇਲੀ ਬਣ ਗਈ। ਹਾਲੇਲੂਇਆ, ਹਾਲੇਲੂਇਆ। ਯਿਸੂ ਕਹਿੰਦਾ, ਜਦੋਂ ਤੁਸੀਂ ਮੇਰੇ ਨਾਲ ਜੁੜੋਗੇ, ਮੇਰੇ ਗਵਾਹ ਬਣ ਜਾਓਗੇ। ਜਦੋਂ ਮੇਰਾ ਆਤਮਾ ਪਾਓਗੇ, ਮੇਰੇ ਗਵਾਹ ਬਣ ਜਾਓਗੇ। ਅੱਜ ਅਸੀਂ ਵੀ ਉਹਦੇ ਗਵਾਹ ਬਣਨਾ ਹੈ। ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਵੀ ਕਰਨਾ ਉਹਦੇ ਗਵਾਹ ਬਣਨਾ, ਉਹਦੇ ਗਵਾਹ ਬਣ ਕੇ ਅੱਗੇ ਵਧਣਾ ਔਰ ਉਹਦੀ ਵਡਿਆਈ ਤੇ ਪ੍ਰਸ਼ੰਸਾ ਕਰਦੇ ਰਹਿਣਾ। ਆਈਏ ਆਪਾਂ ਅੱਖਾਂ ਨੂੰ ਬੰਦ ਕਰੀਏ, ਸਿਰਾਂ ਨੂੰ ਝੁਕਾਈਏ। Praise the Lord, praise the Lord, praise the Lord. ਸਭ ਜਣੇ ਆਪਾਂ ਧੰਨਵਾਦ ਕਰੀਏ। ਹਾਲੇਲੂਇਆ। ਸਭ ਥੋੜੀ ਦੇਰ ਪ੍ਰਾਰਥਨਾ ਕਰੀਏ, ਮੂੰਹ ਖੋਲੀਏ, ਦੁਆ ਕਰੀਏ। ਹਾਲੇਲੂਇਆ। ਸਵਰਗੀ ਪਿਤਾ ਪਰਮੇਸ਼ਵਰ, ਤੁਹਾਡੀ ਤਾਰੀਫ। ਅਸੀਂ ਇਸ ਭੈਣ ਬਾਰੇ ਪੜ੍ਹਿਆ ਹੈ, ਇਹ ਤੋਂ ਬਾਅਦ ਅੱਗੇ ਵੀ ਸਟੋਰੀ ਹੈਗੀ ਹੈ। ਜਦੋਂ ਇਹ ਯਿਸੂ ਮਸੀਹ ਦੇ ਚਰਨਾਂ ਨੂੰ ਆਪਣੇ ਹੰਝੂਆਂ ਨਾਲ ਭੇ ਦਿੰਦੀ ਆ ਤੇ ਵਾਲਾਂ ਨਾਲ ਸਾਫ਼ ਕਰਦੀ ਆ ਤੇ ਫਿਰ ਮਹਿੰਗ ਮੁੱਲਾ ਅਤਰ ਜਿਹੜਾ ਹੈ ਉਹਦੇ ਚਰਨਾਂ ਤੇ ਡੋਲਦੀ ਹੈ। ਜਦੋਂ ਕਿਸੇ ਨੂੰ ਯਿਸੂ ਮਿਲ ਜਾਂਦਾ ਹੈ, ਉਹਦਾ ਸੰਸਾਰ ਦੇ ਨਾਲੋਂ, ਸੰਸਾਰ ਦੀਆਂ ਚੀਜ਼ਾਂ ਨਾਲੋਂ ਮੋਹ ਪਿਆਰ ਟੁੱਟ ਕੇ ਪਰਮੇਸ਼ਵਰ ਦੇ ਨਾਲ ਜੁੜ ਜਾਂਦਾ ਹੈ, ਕਿਉਂਕਿ ਉਹਦੇ ਕੋਲ ਹਮੇਸ਼ਾ ਦਾ ਅਨੰਤ ਕਾਲ ਦਾ ਜੀਵਨ ਮਿਲ ਜਾਂਦਾ ਹੈ, ਇਟਰਨਲ ਲਾਈਫ ਮਿਲ ਜਾਂਦੀ ਹੈ। ਆਈਏ ਆਪਾਂ ਅਨੰਤ ਜੀਵਨ ਯਿਸੂ ਦੇ ਕੋਲ ਚਲੀਏ ਔਰ ਯਿਸੂ ਨਾਲ ਮਿਲ ਕੇ ਚਲੀਏ। ਔਰ ਲਾਸਟ ਵਾਲੀ ਗੱਲ ਜਿਹੜੀ ਹੈ, ਆਪਾਂ ਯਿਸੂ ਦੇ ਗਵਾਹ ਬਣੀਏ, ਵਧੀਆ ਵਾਲੇ ਗਵਾਹ ਬਣੀਏ, ਉਹਦੀ ਗਵਾਹੀ ਦੇਣ ਵਾਲੇ ਬਣੀਏ। ਹਰ ਜਗ੍ਹਾ ਤੇ, ਹਰ ਗਲੀ ਵਿੱਚ, ਹਰ ਬਾਜ਼ਾਰ ਵਿੱਚ ਹਰ ਘਰ ਵਿੱਚ ਆਪਾਂ ਉਹਦੀ ਗਵਾਹੀ ਦਈਏ, ਯੀਸ਼ੂ ਮਸੀਹ ਜੀਵਨ ਦੇਣੇ ਵਾਲਾ ਹੈ। ਪ੍ਰਭੂ, ਮੈਂ ਧੰਨਵਾਦ ਕਰਦਾ, ਸ਼ਾਮ ਦੇ ਵਕਤ ਸਾਨੂੰ ਇਕੱਠਿਆ ਕੀਤਾ। ਸਾਰੀ ਮਹਿਮਾ, ਆਦਰ, ਮਾਣ ਤੁਹਾਨੂੰ ਮਿਲੇ। ਬੜੀ ਕਿਰਪਾ ਕਰੋ, ਦਇਆ ਕਰੋ, ਆਸ਼ੀਸ਼ ਦਿਓ, ਬਰਕਤ ਦਿਓ, ਤੁਹਾਡਾ ਨਾਮ ਉੱਚਾ ਹੋਵੇ, ਸਾਰੀ ਮਹਿਮਾ ਤੁਹਾਨੂੰ ਮਿਲੇ ਮੇਰੇ ਪਿਤਾ ਪਰਮੇਸ਼ਰ। ਜਿੰਨੀਆਂ ਭੈਣਾਂ ਭਾਈ ਇਸ ਜਗ੍ਹਾ ਤੇ ਬੈਠੇ ਆ ਖੁਦਾ, ਸਾਰਿਆਂ ਨੂੰ ਆਸ਼ੀਸ਼ ਬਰਕਤ ਦੇਣੀ। ਪ੍ਰਭੂ, ਆ ਸਾਡਾ ਇਕੱਠੇ ਹੋਣਾ ਇੱਕ ਦੂਜੇ ਦੇ ਲਈ ਬਰਕਤ ਦਾ, ਆਸ਼ੀਸ਼ ਦਾ ਕਾਰਨ ਬਣੇ। ਬਾਕੀ ਦਾ ਸਾਰਾ ਸਮਾਂ ਤੁਹਾਨੂੰ ਸੌਂਪਦਾ ਹਾਂ ਪ੍ਰਭੂ ਜੀ। ਇੱਕ ਇੱਕ ਲਈ ਦੁਆ ਕਰਦਾ, ਜਿੰਨੇ ਆਏ ਤੇਰੇ ਬੇਟੀਆਂ, ਬੇਟੇ, ਭੈਣਾਂ, ਭਰਾ, ਬਜ਼ੁਰਗ, ਇਹਨਾਂ 'ਚ ਕੋਈ ਬਿਮਾਰ ਲਾਚਾਰ ਹੈ ਤੇ ਉਹਨੂੰ ਛੂ ਲਓ। ਸਭ ਪ੍ਰਕਾਰ ਦੀਆਂ ਵਬਾ ਬਿਮਾਰੀਆਂ, ਲਾਹਨਤਾਂ, ਸਰਾਪ ਯੀਸ਼ੂ ਦੇ ਨਾਮ ਵਿੱਚ ਫਟ ਜਾਏ ਔਰ ਹਰ ਮੁਸ਼ਕਿਲ, ਹਰ ਪਰੇਸ਼ਾਨੀ ਚੋਂ ਤੁਸੀਂ ਆਪਣੇ ਬੱਚਿਆਂ ਨੂੰ, ਬੇਟੀ ਬੇਟਿਆਂ ਨੂੰ ਕੱਢ ਕੇ ਲੈ ਕੇ ਆਓ। ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦਾ ਹਾਂ। ਬਾਕੀ ਦਾ ਸਾਰਾ ਸਮਾਂ ਆਪ ਜੀ ਦੇ ਜ਼ੋਰਾਵਰ ਜਲਾਲ ਦੇ ਸੌਂਪ ਦਿੰਦਾ ਹਾਂ। ਧੰਨਵਾਦ, ਯਿਸੂ ਮਸੀਹ ਦੇ ਨਾਮ ਵਿੱਚ ਮੰਗਦਾ ਹਾਂ, ਆਮੀਨ। ਕਿਉਂ ਨਾ ਬੋਲਾਂਗੇ ਆਮੀਨ।